ਸਮਰਾਲੇ ਬੀਤੀ ਰਾਤ ਨੇੜੇ ਪਿੰਡ ਬਾਲਿਓ ਚ ਖਰਾਕ ਸਪਲਾਈ ਵਿਭਾਗ ਦੇ ਦਫ਼ਤਰ ਚ ਅਣਪਛਾਤੇ ਚੋਰਾਂ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਚੋਰਾਂ ਨੇ ਖਰਾਕ ਸਪਲਾਈ ਵਿਭਾਗ ਦੇ ਦਫ਼ਤਰ ਵਿੱਚੋਂ ਕੁਝ ਸਰਕਾਰੀ ਰਿਕਾਰਡ ਦੀਆਂ ਫਾਈਲਾਂ, ਪੱਖੇ, ਸਿਲੰਡਰ, ਵੱਡੀ ਪੱਟੀ ਤੇ ਬਾਥਰੂਮ ਚ ਲੱਗੀਆਂ ਟੂਟੀਆਂ ਚੋਰੀ ਕਰਕੇ ਲੈ ਗਏ। ਇਸ ਘਟਨਾ ਦਾ ਖਰਾਕ ਸਪਲਾਈ ਵਿਭਾਗ ਦੇ ਅਧਿਕਾਰੀ ਨੂੰ ਸਵੇਰੇ ਲੱਗਾ ਜਦੋਂ ਉਹ ਦਫ਼ਤਰ ਖੋਲਣ ਗਏ ਤਾਂ ਦਫ਼ਤਰ ਦੇ ਤਾਲੇ ਟੁੱਟੇ ਹੋਏ ਸਨ। ਅੰਦਰੋਂ ਸਮਾਨ ਚੋਰੀ ਹੋ ਚੁੱਕਾ ਸੀ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਤਵਾਜ ਦੀ ਰਿਪੋਰਟ ਜੀ ਕੀ ਨਾਮ ਤੋਂ ਮੇਰਾ ਨਾਮ ਰਮਨਦੀਪ ਸਿੰਘਾ ਜੀ ਮੈਂ ਇੱਥੇ ਬਤੌਰ ਏ ਐਫ ਐਸਓ ਪੋਸਟਡ ਹਾਂ ਕੀ ਮਾਮਲਾ ਮਾਮਲਾ ਜੀ ਅੱਜ ਸਵੇਰੇ ਹੁਣ ਜਦੋਂ ਅਸੀਂ ਦਫ਼ਤਰ ਆਏ ਆ ਤੇ ਦਫ਼ਤਰ ਆ ਕੇ ਦੇਖਿਆ ਕਿ ਦਫ਼ਤਰ ਦਾ ਦਰਵਾਜ਼ਾ ਖੁੱਲ੍ਹਾ ਹੈ ਇਸਗਾ ਉਹਦੇ ਅੰਦਰ ਪੱਖੇ ਵਗੈਰਾ ਕੂਲਰ ਇਹ ਸਭ ਰਿਕਾਰਡ ਉੱਥੇ ਹਾਜ਼ਰ ਨਹੀਂ ਸੀ ਔਰ ਹੈਰਾਨੀ ਦੀ ਗੱਲ ਇਹ ਹੈ ਕਿ ਚੋਰਾਂ ਨੇ ਪ੍ਰਿੰਟਰ ਨਹੀਂ ਚੱਕਿਆ ਜਾਂ ਹੋਰ ਕੁਝ ਨਹੀਂ ਚੱਕਿਆ ਬੜੀ ਹੋ ਸੀਗਾ। ਨਹੀਂ ਰਿਪੋਰਟ ਦਾ ਚੋਰੀ ਹੋਣ ਬੱਚੇ ਕੀ ਲਾ ਦੋ। ਨਹੀਂ ਕੁਝ ਅਸੀਂ ਕੁਝ ਨਹੀਂ ਕਹਿ ਸਕਦੇ ਹੋ ਸਕਦਾ ਰੱਦੀ ਸਮਝ ਕੇ ਚੱਕੇ ਰਿਹਾ ਹੋਵੇ। ਜ਼ਿਆਦਾ ਕਿਉਂਕਿ ਸਾਰਾ ਨਹੀਂ ਚੱਕਿਆ ਕੁਝ ਰਿਕਾਰਡ ਅਲਮਾਰੀ ਦੇ ਵਿੱਚ ਵੀ ਪਿਆ ਹੈ। ਰਿਕਾਰਡ ਮਤਲਬ ਕਿ ਆਈ ਡੋਟ ਨੋ ਹੁਣ ਇਹਦੇ ਬਾਰੇ ਕੀ ਕਹਿ ਸਕਦੇ ਵੀ ਕਿਉਂ ਨਹੀਂ ਚੱਕੇ ਜਾਂ ਕੀ ਚੱਕ ਲਿਆ। ਉਹ ਪੰਚਾਇਤ ਵੀ ਪਹਿਲਾਂ ਵੀ ਚੋਰੀ ਹੋਈ ਸੀ ਉਦੋਂ ਕੀ ਸਮਾਨ ਚੋਰੀ ਹੋਇਆ ਸੀ? ਸਰ ਉਦੋਂ ਤਾਂ ਐਕਚੁਅਲੀ ਹਲੇ ਦਫ਼ਤਰ ਅਸੀਂ ਸ਼ਿਫਟ ਕਰਨਾ ਸੀ। ਉਦੋਂ ਤਾਂ ਸਿਰਫ ਅਸੀਂ ਸਮਾਨ ਲੈ ਕੇ ਰੱਦੀ ਵਗੈਰਾ ਰੱਖੀ ਹੋਈ ਸੀਗੀ। ਰੱਦੀਂ ਦਸੰਸ ਕੀ ਕੋਈ ਡਾਕੂਮੈਂਟ ਵਗੈਰਾ ਰੱਖੇ ਹੋਏ ਸੀਗੇ ਉਹ ਕੋਈ ਜ਼ਿਆਦਾ ਹੋ ਨਹੀਂ ਸੀਗਾ ਬਟ ਐਸ ਕਾ ਵੀ ਚਲੋ ਉਹ ਦਰਵਾਜ਼ਾ ਬਲੌਕ ਵੀ ਨਹੀਂ ਲੱਗਾ ਸੀ ਜਾਂ ਕੁਝ ਹੋਰ ਨਹੀਂ ਸੀਗਾ ਪਰ ਹੁਣ ਤਾਂ ਬਹੁਤ ਜ਼ਿਆਦਾ ਹਿੰਮਤ ਵਧੀ ਹੈ ਚੋਰਾਾਂ ਦੀ ਇਹ ਜੀ ਪੁਲਿਸ ਨੂੰ ਚਲਾ ਸਕਦੀ ਹੈ ਨਹੀਂ ਬਸ ਹੁਣ ਅਸੀਂ ਹੁਣ ਆਕੇ ਦੇਖਿਆ ਜੀ ਹੁਣ ਅਸੀਂ ਡੀਐਸਪੀ ਸਾਹਿਬ ਨੂੰ ਫੋਨ ਕਰ ਦਿੱਤਾ ਵੈਸੇ ਤੇ ਪ੍ਰੋਪਰ ਜੋ ਰਿਟਰਨ ਕਾਗਜ਼ੀ ਕਾਰਵਾਈ ਹੁੰਦੀ ਹੈ ਉਹ ਹੁਣ ਅਸੀਂ ਜਾ ਕੇ ਕਰਾਂਗੇ ਮੇਰਾ ਨਾਮ ਬਲਦੀਪ ਸਿੰਘ ਜੀ ਬਲਦੀਪ ਜੀ ਕੀ ਹੋਇਆ ਔਰੇ ਮੈਂ ਫੂਡ ਸਪਲਾਈ ਦੇ ਵਿੱਚ ਇੰਸਪੈਕਟਰ ਲੱਗਿਆ ਹੋਇਆ ਜੀ ਅੱਜ ਅਸੀਂ ਰੁਟੀਨ ਦੀ ਤਰ੍ਹਾਂ ਆਪਣਾ 9 ਵਜ ਜਦੋਂ ਅਸੀਂ ਆਫਿਸ ਆਏ ਤਾਂ ਬਾਹਰ ਆ ਕੇ ਦੇਖਿਆ ਸਾਡਾ ਜਿੰਦਾ ਟੁੱਟਿਆ ਹੋਇਆ ਸੀਗਾ ਤੇ ਜਦੋਂ ਅਸੀਂ ਜਿੰਦਾ ਉੱਤੇ ਪਰੇ ਕਰਕੇ ਅਸੀਂ ਅਸਲੀ ਲੋਕ ਖੋਲੇ ਅੰਦਰ ਤੇ ਉਹ ਅੰਦਰ ਉਹ ਜੀ ਅਸੀਂ ਦੇਖਿਆ ਵੀ ਸਾਡੇ ਦਫ਼ਤਰ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਚੋਰੀ ਕੀਤੀ ਹੋਈ ਸੀ ਕੀ ਕੀ ਚੋਰੀ ਹੋਇਆ ਸਰ ਸਾਡਾ ਇੱਕ ਤਾਂ ਪੱਖੇ ਲਾ ਕੇ ਲੈ ਗਏ ਉਸ ਤੋਂ ਬਾਅਦ ਉਹ ਸਾਡੇ ਸਿਲੰਡਰ ਤੇ ਪੱਠੀ ਤੇ ਸਾਡਾ ਕੁਝ ਸਰਕਾਰੀ ਰਿਕਾਰਡ ਜਿਹੜਾ ਬਾਈਂਡ ਕਰਿਆ ਪਿਆ ਸੀਗਾ ਉਹ ਲੈ ਕੇ ਗਏ ਨੇ ਉਹ ਤਾਂ ਚੌਕੀਦਾਰ ਨਹੀਂ ਰਹਿੰਦਾ ਨਹੀਂ ਇਹ ਸਾਡੇ ਕੋਲ ਇੱਥੇ ਚੌਕੀਦਾਰ ਲਾਉ ਨਹੀਂ ਹੈਗਾ ਦਫ਼ਤਰ ਦੇ ਵਿੱਚ ਤੇ ਤੇ ਕੈਮਰੇ ਵੀ ਨਹੀਂ ਹੈਗੇ ਤੇ ਸਾਡੀਆਂ ਪਿੱਛੇ ਬਾਥਰੂਮ ਦੀਆਂ ਜਿੰਨੀਆਂ ਟੁੱਟੀਆਂ ਸੀ ਉਹ ਸਾਰੀਆਂ ਲਾ ਕੇ ਰਹਿ ਚੁੱਕੇ ਨੇ ਨੁਕਸਾਨ ਤਾਂ ਜੀ ਕਾਫੀ ਹੋਇਆ ਵਾ ਕੀ ਕਹਿਣਾ ਚਾਹੀਦਾ ਚੋਰੀ ਨੂੰ ਲੱਗੇ ਚੋਰੀ ਨੂੰ ਸਾਨੂੰ ਤਾਂ ਆਪਣੀ ਸਾਮਚਾਰੀ ਵੀ ਹੋਇਆ ਕੀ ਆ ਲੱਗਦਾ ਵੀ ਭੇਤੀ ਬੰਦੇ ਦਾ ਕੰਮ ਹੈ ਕਹਿ ਨਹੀਂ ਸਕਦੇ ਜੀ ਹੋ ਸਕਦਾ ਕੋਈ ਭੇਤੀ ਦਫਤਰ ਆਉਂਦਾ ਹੁਣ ਸਾਨੂੰ ਹਰੇਕ ਦੇਖੋ ਪਬਲਿਕ ਟੀਲਿੰਗ ਸਾਡੀ ਹਰ ਰੋਜ਼ ਦੀ ਆ ਤੇ ਕੋਈ ਅਸੀਂ ਕਿਸੇ ਦਾ ਆਈਡੀ ਨਹੀਂ ਲਾ ਸਕਦੇ ਵੀ ਕਿਹੜਾ ਬੰਦਾ ਕਰ ਸਕਦਾ ਹੈ ਪਹਿਲਾਂ ਪਹਿਲਾਂ ਤਾਂ ਇਹ ਹਜੇ ਕੱਢਣਾ ਇਸ ਤੋਂ ਪਹਿਲਾਂ ਵੀ ਹੋਈ ਹੈ ਜੀ ਇੱਥੇ ਹੁਣ ਅਸੀਂ ਪਹਿਲਾਂ ਵੀ ਸੁਣਦੇ ਆ ਵੀ ਇੱਥੇ ਜਿਹੜਾ ਸੇਵਾ ਕੇਂਦਰ ਸੀ ਉਸ ਦੇ ਉਸ ਦੇ ਵਿੱਚ ਵੀ ਪਹਿਲਾਂ ਹੋ ਚੁੱਕੀ ਆ ਪੁਲਿਸ ਨੂੰ ਉਤਰਾ ਅਸੀਂ ਕਰ ਰਹੇ ਹਾਂ ਜੀ ਪੁਲਿਸ ਨੂੰ ਉਤਰਾ ਕਰ ਰਹੇ ਹਾਂ ਹੁਣ ਸਾਡੇ ਐਫਐਸਓ ਸਾਹਿਬ ਆ ਗਏ ਅਸੀਂ ਮਾਰਨਿੰਗ ਟਾਈਮ ਹੀ ਆਏ ਆ ਐਫਐਸਓ ਸਾਹਿਬ ਵੀ ਆ ਚੁੱਕੇ ਨੇ ਸਾਡਾ ਸਟਾਫ ਸਾਰਾ ਹੋ ਰਿਹਾ ਤੇ ਅਸੀਂ ਹੁਣ ਪੁਲਿਸ ਰਿਪੋਰਟ ਕਰਨਾ ਅਸੀਂ ਆਪਣੇ ਪਹਿਲਾਂ ਹਾਇਰ ਅਥਾਰਟੀ ਐਫਐਸਓ ਸਾਹਿਬ ਨੂੰ ਦੱਸਦੇ ਹਾਂ ਫਿਰ ਉਸ ਤੋਂ ਬਾਅਦ ਅਸੀਂ ਪੁਲਿਸ ਰਿਪੋਰਟ ਕਰਦੇ ਸਰਕਾਰੀ ਰਿਕਾਰਡ ਦੇਖਿਆ ਪਿਆ ਸਹੀ ਨੀ ਉਹ ਲਮਾਰੀ ਖੁੱਲੀਆਂ ਨਹੀਂ ਜੀ ਇੱਕ ਲਮਾਰੀ ਚੋਂ ਗਿਆ ਹੋਇਆ ਵਾ